ਇਹਦੇ ਵਿੱਚ ਵੇਟ ਕਰਦੇ ਆ। ਇਧਰ ਕਿਤੇ ਵੀ ਨਹੀਂ ਆਉਣਾ।
ਡਰਾਈ ਹੋ ਜਾਂਦਾ
ਹਾਂ, ਕੁਛ ਕਰੋ।
ਸਰ, ਗ੍ਰੀਨ ਬੈਲਟ ਬਣਾਉਂਦੇ ਆ, ਪਲਾਂਟੇਸ਼ਨ ਕਰਾ ਦਿੰਦੇ ਹਾਂ, ਪਲਾਂਟੇਸ਼ਨ ਕਰਾ ਦਿੰਦੇ।
ਛੋਟੇ ਛੋਟੇ ਬੂਟੇ ਲਾ ਦਿਓ। ਛੋਟੇ ਛੋਟੇ।
ਠੀਕ ਹੈ, ਠੀਕ ਹੈ ਸਰ, ਉਹ ਰੂਮ ਸਟਾਰਟ ਕਰਵਾਤਾ ਸੀ, ਅਹ ਦੱਸੋ ਜਰਾ।
ਅੱਜ ਬੈਕ ਸਾਈਡ ਤੇ ਸਰ ਇਹਨੂੰ ਕਿਤੇ ਸਟਾਕ ਕਰਾਓਗੇ?
ਸਰ, ਮੈਂ ਪੁੱਛਿਆ ਸੀ, ਟੈਂਪਰੇਰੀ, ਉਹ ਕਹਿੰਦੇ ਨਹੀਂ ਹੋ ਸਕਦੀ।
ਸੁਣ ਲਓ, ਸੁਣ ਲਓ, ਜਿਹੜੇ ਜਿਹੜਾ ਤੁਸੀਂ ਰੂਮ ਯੂਜ਼ ਕਰੋਗੇ, ਉਹ ਉਸ ਕਮਰੇ ਨੂੰ ਉਹਦੇ ਵਾਸਤੇ ਯੂਜ਼ ਕਰੋਗੇ। ਹੁਸ਼ਿਆਰਪੁਰ ਦਾ ਨਹੀਂ, ਹੁਸ਼ਿਆਰਪੁਰ ਦਾ ਰੀਹੈਬ ਸੈਂਟਰ ਬਹੁਤ ਵਧੀਆ ਚੱਲ ਰਿਹਾ।
ਕਿਉਂਕਿ ਲੈਂਡ ਹੀ ਨਹੀਂ ਆਇਡੈਂਟੀਫਾਈ ਹੋ ਪਾ ਰਹੀ ਹੈ।
ਡੀ ਐਡਿਕਸ਼ਨ ਦੇ eleven beds and twenty-two patients, double number of the patient, double extra bed ਲਾਏ ਉਹਨਾਂ ਨੇ। ਸਿਮਿਲਰਲੀ ਰੀਹੈਬ ਦੇ ਵਿੱਚ ਉਹ ਟ੍ਰੇਨਿੰਗ ਦੇ ਰਹੇ ਆ, ਲੋਕ ਸਕਿੱਲ ਸਿੱਖ ਕੇ ਕੰਮ ਸ਼ੁਰੂ ਕਰ ਰਹੇ ਆ।
ਹਾਂਜੀ।
ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਖਰੀਦ ਕੇ ਦਿੱਤੀ ਆ, ਪੱਚੀ ਲੱਖ ਦੀ ਮਸ਼ੀਨ ਆ ਉਹ। ਉਹਦੇ 'ਚ ਇਸ਼ੂਜ਼ ਆ ਗਏ ਵੀ ਉਹਦੇ ਵਾਸਤੇ ਕਮਰਾ ਇੱਕ ਸੈਪਰੇਟ ਚਾਹੀਦਾ ਹੁੰਦਾ। ਸੋ ਉਹ- ਉਹਦੇ ਵਿੱਚ ਜਿਹੜਾ ਕਮਰਾ ਬਣਾਉਣਾ ਸ਼ੁਰੂ ਕਰਤਾ, ਉਹ ਮੈਂ ਸਾਰਾ ਐਕਸਪੀਡਾਈਟ ਕਰਾਤਾ ਸੀ ਪਿਛਲੀ ਵਿਜ਼ਿਟ ਤੋਂ ਬਾਅਦ। ਕਮਰਾ ਬਣਨਾ ਸ਼ੁਰੂ ਹੋ ਗਿਆ ਉਹ, ਲੇਕਿਨ ਉਹਨੂੰ ਟਾਈਮ ਲੱਗੇਗਾ ਥੋੜਾ ਜਿਹਾ। ਮੈਂ ਕਿਹਾ ਆਪਾਂ ਸੀਜ਼ਨ ਦੇ ਵਿੱਚ ਮਸ਼ੀਨ ਯੂਜ਼ ਕਰ ਸਕੀਏ ਤੇ ਅਸੀਂ ਜਿਹੜਾ ਮੈਡੀਕਲ ਅਫਸਰ ਦਾ ਕਮਰਾ, ਮੈਂ ਕਿਹਾ ਤੁਸੀਂ ਪਹਿਲਾਂ ਇਹਨੂੰ ਪ੍ਰਾਇੋਰਟੀ ਦੇ ਕੇ ਨਾ ਮਸ਼ੀਨ ਚੱਲਣੀ ਚਾਹੀਦੀ ਹੈ। ਮੈਡੀਕਲ ਅਫਸਰ ਦਾ ਵਿਚਾਰਾ, ਚਲੋ ਅਹ ਜਿਹੜੇ ਸਾਡੇ ਪੈਥੋਲੋਜਿਸਟ ਹੈਗੇ, ਉਹ ਬਹਿ ਜਾਣਗੇ ਕਿਸੇ ਪਾਸੇ ਵੀ।
ਤੇ ਜਿਹੜੀ ਇਹ ਮਸ਼ੀਨ ਹੈ, ਇਹ ਕਿਹੜੇ ਕਿਹੜੇ ਟੈਸਟ ਕਰੇਗੀ?
ਇਹ ਜਿਸ ਤਰ੍ਹਾਂ ਤੁਹਾਡੇ ਹੁਣ ਡੇਂਗੂ ਦਾ ਸੀਜ਼ਨ ਆ ਰਿਹਾ ਨਾ ਜੀ, ਉਹਦੇ ਵਾਸਤੇ ਜਿਹੜਾ ਅਹ, ਆਪਾਂ ਨੂੰ ਸਿੰਗਲ ਡੋਨਰ ਪਲਾਜ਼ਮਾ ਕਹਿੰਦੇ ਆ ਵੀ ਉਹਨੂੰ ਪਲੇਟਲੈਟਸ ਆਮ ਬੰਦੇ ਸਮਝਦੇ ਆ ਮਤਲਬ ਨਾ ਜੀ। ਉਹ ਇੱਕ ਡੋਨਰ ਆਏਗਾ ਜਿਹੜਾ ਉਸੇ ਬਲੱਡ ਗਰੁੱਪ ਦਾ ਹੋਏਗਾ ਜਾਂ ਉਹ ਜਿਹੜਾ ਪਲੇਟਲੈਟਸ ਦੇ ਵਿੱਚ ਜਿਹੜਾ ਹੈਗਾ, ਉਹਨੂੰ ਉਹਦੇ ਕੰਪੋਨੈਂਟਸ ਦੇਣੇ ਆ। ਸੋ ਉਹ ਇਮੀਡੀਏਟਲੀ ਬਣਾ ਕੇ ਉਸੇ ਵੇਲੇ ਦੇਣੇ ਹੁੰਦੇ ਆ ਜੀ। ਤੇ ਇਸ ਮਤਲਬ ਜਿਹੜੇ ਬਲੱਡ ਕੰਪੋਨੈਂਟਸ ਬਣਾਉਣ ਦੇ ਵਿੱਚ ਜਿਹੜਾ ਹੈਗਾ ਨਾ ਜੀ, ਅਹ, ਉਹਦੇ ਵਾਸਤੇ ਇਹ ਐਫਰੈਸਿਸ ਦੀ ਜਿਹੜੀ ਮਸ਼ੀਨ ਹੈ ਯੂਜ਼ ਹੁੰਦੀ ਆ। ਮਸ਼ੀਨ ਬੜੀ ਮਹਿੰਗੀ ਹੈ ਤੇ ਸਾਨੂੰ ਇਹ ਵੀ ਮਰੀਜ਼ਾਂ ਨੂੰ ਉਹਦਾ ਫਾਇਦਾ ਹੋਵੇ, ਜਿਹੜੀ ਸਰਕਾਰ ਨੇ ਪੈਸੇ ਖਰਚੇ ਆ ਜਾਂ ਅਰੇਂਜ ਕੀਤੇ ਆ, ਜੋ ਵੀ ਸਰਕਾਰ ਨੇ ਜਿਹੜੀ ਵੀ ਫੈਸਿਲਿਟੀ ਲੋਕਾਂ ਨੂੰ ਦਿੱਤੀ ਹੈ, ਉਹ ਲੋਕਾਂ ਤੱਕ ਪਹੁੰਚੇ ਉਹ। ਇਹ ਮੇਰਾ ਮਕਸਦ ਹੈ ਜੀ। ਇਸੇ ਤਰ੍ਹਾਂ ਜਿਹੜੇ ਤੁਹਾਡੇ ਡਰੱਗ ਐਡਿਕਸ਼ਨ ਬੜੀ ਸੀਰੀਅਸ ਪ੍ਰੋਬਲਮ ਹੈ, ਉਹਦੇ ਵਾਸਤੇ ਤੁਹਾਨੂੰ ਪਤਾ ਹੀ, ਮੈਂ ਤਾਂ ਆਈ ਵਾਰੀ ਸਾਰੇ ਵਿਜ਼ਿਟ ਕਰਕੇ ਜਾਂਦਾ ਸਾਰਾ ਕੁਝ ਦੇਖ ਕੇ। ਇਹਦੇ ਵਿੱਚ ਵੇਟ ਕਰਦੇ ਆ। ਇਧਰ ਕਿਤੇ ਵੀ ਨਹੀਂ ਆਉਣਾ।
ਡਰਾਈ ਹੋ ਜਾਂਦਾ
ਹਾਂ, ਕੁਛ ਕਰੋ।
ਸਰ, ਗ੍ਰੀਨ ਬੈਲਟ ਬਣਾਉਂਦੇ ਆ, ਪਲਾਂਟੇਸ਼ਨ ਕਰਾ ਦਿੰਦੇ ਹਾਂ, ਪਲਾਂਟੇਸ਼ਨ ਕਰਾ ਦਿੰਦੇ।
ਛੋਟੇ ਛੋਟੇ ਬੂਟੇ ਲਾ ਦਿਓ। ਛੋਟੇ ਛੋਟੇ।
ਠੀਕ ਹੈ, ਠੀਕ ਹੈ ਸਰ, ਉਹ ਰੂਮ ਸਟਾਰਟ ਕਰਵਾਤਾ ਸੀ, ਅਹ ਦੱਸੋ ਜਰਾ।
ਅੱਜ ਬੈਕ ਸਾਈਡ ਤੇ ਸਰ।
ਇਹਨੂੰ ਕਿਤੇ ਸਟਾਕ ਕਰਾਓਗੇ?
ਸਰ, ਮੈਂ ਪੁੱਛਿਆ ਸੀ, ਟੈਂਪਰੇਰੀ, ਉਹ ਕਹਿੰਦੇ ਨਹੀਂ ਹੋ ਸਕਦੀ।
ਸੁਣ ਲਓ, ਜਿਹੜੇ ਜਿਹੜਾ ਤੁਸੀਂ ਰੂਮ ਯੂਜ਼ ਕਰੋਗੇ, ਉਹ ਉਸ ਕਮਰੇ ਨੂੰ ਉਹਦੇ ਵਾਸਤੇ ਯੂਜ਼ ਕਰੋਗੇ। ਹੁਸ਼ਿਆਰਪੁਰ ਦਾ ਨਹੀਂ, ਹੁਸ਼ਿਆਰਪੁਰ ਦਾ ਰੀਹੈਬ ਸੈਂਟਰ ਬਹੁਤ ਵਧੀਆ ਚੱਲ ਰਿਹਾ।
ਕਿਉਂਕਿ ਲੈਂਡ ਹੀ ਨਹੀਂ ਆਇਡੈਂਟੀਫਾਈ ਹੋ ਪਾ ਰਹੀ ਹੈ।
ਡੀ ਐਡਿਕਸ਼ਨ ਦੇ eleven beds and twenty-two patients, double number of the patient, double extra bed ਲਾਏ ਉਹਨਾਂ ਨੇ। ਸਿਮਿਲਰਲੀ ਰੀਹੈਬ ਦੇ ਵਿੱਚ ਉਹ ਟ੍ਰੇਨਿੰਗ ਦੇ ਰਹੇ ਆ, ਲੋਕ ਸਕਿੱਲ ਸਿੱਖ ਕੇ ਕੰਮ ਸ਼ੁਰੂ ਕਰ ਰਹੇ ਆ।
ਹਾਂਜੀ।
ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਖਰੀਦ ਕੇ ਦਿੱਤੀ ਆ, ਪੱਚੀ ਲੱਖ ਦੀ ਮਸ਼ੀਨ ਆ ਉਹ। ਉਹਦੇ 'ਚ ਇਸ਼ੂਜ਼ ਆ ਗਏ ਵੀ ਉਹਦੇ ਵਾਸਤੇ ਕਮਰਾ ਇੱਕ ਸੈਪਰੇਟ ਚਾਹੀਦਾ ਹੁੰਦਾ। ਸੋ ਉਹ- ਉਹਦੇ ਵਿੱਚ ਜਿਹੜਾ ਕਮਰਾ ਬਣਾਉਣਾ ਸ਼ੁਰੂ ਕਰਤਾ, ਉਹ ਮੈਂ ਸਾਰਾ ਐਕਸਪੀਡਾਈਟ ਕਰਾਤਾ ਸੀ ਪਿਛਲੀ ਵਿਜ਼ਿਟ ਤੋਂ ਬਾਅਦ। ਕਮਰਾ ਬਣਨਾ ਸ਼ੁਰੂ ਹੋ ਗਿਆ ਉਹ, ਲੇਕਿਨ ਉਹਨੂੰ ਟਾਈਮ ਲੱਗੇਗਾ ਥੋੜਾ ਜਿਹਾ। ਮੈਂ ਕਿਹਾ ਆਪਾਂ ਸੀਜ਼ਨ ਦੇ ਵਿੱਚ ਮਸ਼ੀਨ ਯੂਜ਼ ਕਰ ਸਕੀਏ ਤੇ ਅਸੀਂ ਜਿਹੜਾ ਮੈਡੀਕਲ ਅਫਸਰ ਦਾ ਕਮਰਾ, ਮੈਂ ਕਿਹਾ ਤੁਸੀਂ ਪਹਿਲਾਂ ਇਹਨੂੰ ਪ੍ਰਾਇੋਰਟੀ ਦੇ ਕੇ ਨਾ ਮਸ਼ੀਨ ਚੱਲਣੀ ਚਾਹੀਦੀ ਹੈ। ਮੈਡੀਕਲ ਅਫਸਰ ਦਾ ਵਿਚਾਰਾ, ਚਲੋ ਅਹ ਜਿਹੜੇ ਸਾਡੇ ਪੈਥੋਲੋਜਿਸਟ ਹੈਗੇ ਉਹ ਬਹਿ ਜਾਣਗੇ ਕਿਸੇ ਪਾਸੇ ਵੀ।
ਤੇ ਜਿਹੜੀ ਇਹ ਮਸ਼ੀਨ ਹੈ, ਇਹ ਕਿਹੜੇ ਕਿਹੜੇ ਟੈਸਟ ਕਰੇਗੀ?
ਇਹ ਜਿਸ ਤਰ੍ਹਾਂ ਤੁਹਾਡੇ ਹੁਣ ਡੇਂਗੂ ਦਾ ਸੀਜ਼ਨ ਆ ਰਿਹਾ ਨਾ ਜੀ, ਉਹਦੇ ਵਾਸਤੇ ਜਿਹੜਾ ਅਹ, ਆਪਾਂ ਨੂੰ ਸਿੰਗਲ ਡੋਨਰ ਪਲਾਜ਼ਮਾ ਕਹਿੰਦੇ ਆ ਵੀ ਉਹਨੂੰ ਪਲੇਟਲੈਟਸ ਆਮ ਬੰਦੇ ਸਮਝਦੇ ਆ ਮਤਲਬ ਨਾ ਜੀ। ਉਹ ਇੱਕ ਡੋਨਰ ਆਏਗਾ ਜਿਹੜਾ ਉਸੇ ਬਲੱਡ ਗਰੁੱਪ ਦਾ ਹੋਏਗਾ ਜਾਂ ਉਹ ਜਿਹੜਾ ਪਲੇਟਲੈਟਸ ਦੇ ਵਿੱਚ ਜਿਹੜਾ ਹੈਗਾ ਉਹਨੂੰ ਉਹਦੇ ਕੰਪੋਨੈਂਟਸ ਦੇਣੇ ਆ, ਸੋ ਉਹ ਇਮੀਡੀਏਟਲੀ ਬਣਾ ਕੇ ਉਸੇ ਵੇਲੇ ਦੇਣੇ ਹੁੰਦੇ ਆ ਜੀ। ਤੇ ਇਸ ਅਹ, ਮਤਲਬ ਜਿਹੜੇ ਬਲੱਡ ਕੰਪੋਨੈਂਟਸ ਬਣਾਉਣ ਦੇ ਵਿੱਚ ਜਿਹੜਾ ਹੈਗਾ ਨਾ ਜੀ, ਅਹ, ਉਹਦੇ ਵਾਸਤੇ ਇਹ ਅਫਰੈਸਿਸ ਦੀ ਜਿਹੜੀ ਮਸ਼ੀਨ ਹੈ ਯੂਜ਼ ਹੁੰਦੀ ਆ। ਮਸ਼ੀਨ ਬੜੀ ਮਹਿੰਗੀ ਹੈ ਤੇ ਸਾਨੂੰ ਇਹ ਵੀ ਮਰੀਜ਼ਾਂ ਨੂੰ ਉਹਦਾ ਫਾਇਦਾ ਹੋਵੇ, ਜਿਹੜੀ ਸਰਕਾਰ ਨੇ ਪੈਸੇ ਖਰਚੇ ਆ ਜਾਂ ਅਰੇਂਜ ਕੀਤੇ ਆ, ਜੋ ਵੀ ਸਰਕਾਰ ਨੇ ਜਿਹੜੀ ਵੀ ਫੈਸਿਲਿਟੀ ਲੋਕਾਂ ਨੂੰ ਦਿੱਤੀ ਹੈ, ਉਹ ਲੋਕਾਂ ਤੱਕ ਪਹੁੰਚੇ ਉਹ। ਇਹ ਮੇਰਾ ਮਕਸਦ ਹੈ ਜੀ। ਇਸੇ ਤਰ੍ਹਾਂ ਜਿਹੜੇ ਤੁਹਾਡੇ ਡਰੱਗ ਐਡਿਕਸ਼ਨ ਬੜੀ ਸੀਰੀਅਸ ਪ੍ਰੋਬਲਮ ਹੈ, ਉਹਦੇ ਵਾਸਤੇ ਤੁਹਾਨੂੰ ਪਤਾ ਹੀ, ਮੈਂ ਤਾਂ ਆਈ ਵਾਰੀ ਸਾਰੇ ਵਿਜ਼ਿਟ ਕਰਕੇ ਜਾਂਦਾ ਸਾਰਾ ਕੁਝ ਦੇਖ ਕੇ।